ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਓਏ ਹਾਂਜੀ, ਕੀ ਹੋਇਆ? ਜੀ ਨਹੀਂ ਲੱਗਦਾ ਹੈਗਾ ਹੁਣ ਮੇਰੇ ਬਿਨਾਂ? ਨਾਲੇ ਅੱਜ ਤੂੰ ਦੁਕਾਨ ਤੇ ਨਹੀਂ ਆਈ ਹੈਗੀ, ਕੀ ਗੱਲ ਆ? ਉਹ ਮੈਨੂੰ ਐਵੇਂ ਕਿਉਂ ਲੱਗਦਾ ਜਿਵੇਂ ਤੂੰ ਰੋ ਕੇ ਹਟੀ ਹੋਵੇਂ ਯਾਰ?
ਨਹੀਂ ਨਹੀਂ, ਐਵੇਂ ਹੀ ਲੱਗਦਾ ਤੈਨੂੰ, ਮੈਂ ਕਿੱਥੇ ਰੋ ਰਹੀ ਸੀ। ਉਹ ਤਾਂ ਮੈਂ ਤਾਂ ਹੀ ਨਹੀਂ ਆਈ ਕੰਮ ਤੇ, ਬਸ ਘਰੇ ਨਾ ਸਮਾਨ ਜਿਹਾ ਮੁੱਕਿਆ ਪਿਆ ਸੀ, ਉਹ ਲੈਣ ਗਈ ਹੋਈ ਸੀਗੀ।
ਓਏ ਲੈ, ਕਿੱਡੀ ਗੱਲ ਸੀ, ਤੂੰ ਮੈਨੂੰ ਦੱਸ ਦਿੰਦੀ, ਮੈਂ ਲਿਆ ਕੇ ਦੇ ਦਿੰਦਾ। ਹੁਣ ਫਰਕ ਪੈ ਗਿਆ ਨਾ ਤੇਰਾ, ਸਾਰੀਆਂ ਗੱਲਾਂ ਨਹੀਂ ਦੱਸਦੀ ਹੈਗੀ ਮੈਨੂੰ।
ਕਾਲੇ, ਸਮੇਂ ਸਮੇਂ ਦੀ ਖੇਡ ਹੁੰਦੀ ਹੈ। ਜਦੋਂ ਸਮਾਂ ਖੇਡਣ ਲੱਗ ਜਾਂਦਾ ਉਦੋਂ ਚੰਗਾ ਭਲਾ ਜਿੱਤਦਾ ਖਿਡਾਰੀ ਵੀ ਹਾਰ ਜਾਂਦਾ। ਜਿਵੇਂ ਆਪਣੇ 'ਚ ਵੀ ਸਾਰਾ ਕੁਝ ਚੰਗਾ ਭਲਾ ਚਲੀ ਜਾਂਦਾ ਸੀ, ਪਰ ਵਕਤ ਦੀ ਮਾਰ ਨੇ ਸਭ ਤਹਿਸ ਨਹਿਸ ਕਰਤਾ।
ਫੇਰ ਕੀ ਹੋਇਆ ਯਾਰ ਜੇ ਮਾੜਾ ਟਾਈਮ ਆ ਗਿਆ, ਚੰਗਾ ਟਾਈਮ ਵੀ ਜ਼ਰੂਰ ਆਊਗਾ। ਨਾਲੇ ਤੂੰ ਤਾਂ ਕਿੰਨੇ ਮਾੜੇ ਟਾਈਮ 'ਚ ਲੰਘ ਕੇ ਆਈ ਆਂ, ਫਿਰ ਤੂੰ ਆਹ ਟਾਈਮ ਤੋਂ ਕਿਉਂ ਡਰਦੀ ਹੈਗੀ? ਉਹ ਤਾਂ ਤੂੰ ਇਕੱਲੀ ਸੀ, ਤੂੰ ਫੇਰ ਵੀ ਨਹੀਂ ਘਬਰਾਈ ਹੈਗੀ। ਹੁਣ ਤਾਂ ਮੈਂ ਤੇਰੇ ਨਾਲ ਆਂਗਾ ਨਾ, ਕੋਈ ਗੱਲ ਨਹੀਂ, ਆਪਾਂ ਦੋਵੇਂ ਰਲ ਕੇ ਨਾ ਇਸ ਮੁਸੀਬਤ ਨੂੰ ਹੱਲ ਕਰ ਲਾਂਗੇ।
ਯਾਰ ਕੁਛ ਨਹੀਂ ਹੱਲ ਹੋਣਾ ਹੈਗਾ, ਮੈਨੂੰ ਪਤਾ ਮੇਰੀ ਕਿਸਮਤ ਮਾੜੀ ਹੈ, ਮੇਰੀ ਕਿਸਮਤ 'ਚ ਰੋਣਾ ਹੀ ਲਿਖਿਆ। ਜਦ ਵੀ ਮਾੜੀ ਜਿਹੀ ਖੁਸ਼ੀ ਆਉਣ ਲੱਗਦੀ ਹੈ ਉਦੋਂ ਹੀ ਹੰਝੂ ਆ ਜਾਂਦੇ ਆ। ਰੱਬ ਨਾ ਸੱਚੀ ਮੈਨੂੰ ਹੱਸਦੀ ਵੇਖ ਕੇ ਖੁਸ਼ੀ ਨਹੀਂ ਹੈਗਾ।
ਓਏ ਤੂੰ ਇਹ ਕਹੀ ਕੀ ਜਾਂਦੀ ਹੈ ਯਾਰ?
ਕਾਲੇ ਦੇਖ, ਮੈਂ ਨਾ ਬਸ ਇਹੀ ਸੋਚੀ ਜਾਂਦੀ ਸੀ, ਆਪਾਂ ਨਾ ਹੁਣ ਇਸ ਰਿਸ਼ਤੇ ਨੂੰ ਇੱਥੇ ਹੀ ਖਤਮ ਕਰ ਦਿੰਦੇ ਹਾਂ, ਕਿਉਂਕਿ ਮੈਨੂੰ ਲੱਗ ਰਿਹਾ ਅੱਗੇ ਜਾ ਕੇ ਨਾ ਬਹੁਤ ਮੁਸ਼ਕਲਾਂ ਖੜ੍ਹੀਆਂ ਹੋਣਗੀਆਂ।
ਫਿਰ ਕੱਲ੍ਹ ਤਾਂ ਤੂੰ ਕੀ ਕਹਿ ਰਹੀ ਸੀ ਤੇ ਅੱਜ ਕੀ ਹੋਇਆ ਤੈਨੂੰ?
ਸਾਰੀ ਰਾਤ ਵੀ ਮੈਂ ਇਹੀ ਸੋਚੀ ਗਈ, ਮੇਰੀ ਜ਼ਿੰਦਗੀ ਤਾਂ ਜਿਹੜੀ ਖਰਾਬ ਹੋਣੀ ਸੀ ਹੋ ਹੀ ਗਈ। ਤੂੰ ਨਾ ਮੇਰੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਖਰਾਬ ਕਰ, ਤੈਨੂੰ ਵਧੀਆ ਕੁੜੀ ਮਿਲ ਜੂ।
ਉਹ ਨਹੀਂ ਯਾਰ, ਮੈਂ ਤੈਨੂੰ ਛੱਡ ਕੇ ਕਿਤੇ ਨਹੀਂ ਜਾਣਾ ਹੈਗਾ।
ਮੈਂ ਤੈਨੂੰ ਕਹਿ ਤਾ ਨਾ ਕਿ ਮੈਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ, ਤੂੰ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਾ ਲਾ, ਜਿੱਥੇ ਉਹ ਖੁਸ਼ ਨੇ।
ਤੈਨੂੰ ਮੈਂ ਕਿੰਨੀ ਕੁ ਵਾਰ ਕਹਾਂ ਵੀ ਹੌਲੀ ਹੌਲੀ ਉਹਨਾਂ ਨੂੰ ਮੈਂ ਆਪੇ ਮਨਾ ਲੂੰਗਾ, ਤੂੰ ਕਿਉਂ ਮੇਰਾ ਸਾਥ ਛੱਡ ਰਹੀ ਹੈ ਯਾਰ?
ਕਈ ਵਾਰ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਕਿ ਬੰਦਾ ਸਾਥ ਛੱਡਣ ਲਈ ਮਜਬੂਰ ਹੋ ਜਾਂਦਾ, ਚਾਹੇ ਉਹਦਾ ਜੀਅ ਵੀ ਨਾ ਹੋਵੇ ਸਾਥ ਛੱਡਣ ਦਾ, ਮਜਬੂਰੀ ਸਭ ਕੁਝ ਕਰਾ ਜਾਂਦੀ ਹੈ।
ਫਿਰ ਮੈਨੂੰ ਵੀ ਤਾਂ ਪਤਾ ਲੱਗੇ ਅਜਿਹੀ ਕਿਹੜੀ ਮਜਬੂਰੀ ਆ ਜਿਹੜਾ ਤੂੰ ਮੇਰਾ ਸਾਥ ਛੱਡਣ ਨੂੰ ਤਿਆਰ ਹੋ ਰਹੀ ਹੈਗੀ।
ਤੇਰੇ ਘਰਦਿਆਂ ਨੂੰ ਇਹੋ ਜਿਹੀ ਕੁੜੀ ਚਾਹੀਦੀ ਆ ਜਿਹਦਾ ਪਹਿਲਾਂ ਵਿਆਹ ਨਾ ਹੋਇਆ ਹੋਵੇ, ਤੇ ਮੇਰਾ ਤਾਂ ਪਹਿਲਾਂ ਵਿਆਹ ਵੀ ਹੋਇਆ ਸੀ, ਜੋ ਕਿ ਮੈਂ ਭੱਜ ਕੇ ਕਰਾਇਆ ਸੀ। ਨਾਲੇ ਲੁਕੋ ਤੂੰ ਹੀ ਰੱਖਿਆ ਸੀ ਉਹਨਾਂ ਤੋਂ, ਸੱਚਾਈ ਤਾਂ ਉਹਨਾਂ ਅੱਗੇ ਆਉਣੀ ਹੀ ਸੀਗੀ, ਤਾਂ ਹੀ ਉਹ ਜਵਾਬ ਦੇ ਗਏ ਰਿਸ਼ਤੇ ਨੂੰ।
ਫਿਰ ਕੀ ਹੋਇਆ ਯਾਰ ਜੇ ਤੇਰਾ ਵਿਆਹ ਹੋਇਆ ਹੋਇਆ ਸੀ? ਮੈਨੂੰ ਇਹ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੇਰਾ ਕੱਲ੍ਹ ਦਾ ਪਾਸਟ ਕੀ ਸੀਗਾ।
ਤੈਨੂੰ ਨਹੀਂ ਫਰਕ ਪੈਂਦਾ, ਪਰ ਤੇਰੇ ਘਰਦਿਆਂ ਨੂੰ ਪੂਰਾ ਪੂਰਾ ਫਰਕ ਪੈਂਦਾ ਹੈ। ਬਸ ਜਾ ਕੇ ਤੂੰ ਆਪਦੇ ਘਰਦਿਆਂ ਨੂੰ ਕਹਿ ਦੀ ਵੀ ਜਿਹੜੀ ਲੱਭਣੀ ਹੈ ਉਹ ਲੱਭ ਲੈਣ। ਨਾ ਮੈਂ ਤੈਨੂੰ ਉਸ ਤੋਂ ਬਾਅਦ ਫੋਨ ਕਰਾਂ, ਨਾ ਮਿਲਣ ਲਈ ਕਹਾਂ, ਤੇ ਤੇਰੀ ਦੁਕਾਨ ਦਾ ਕੰਮ ਵੀ ਮੈਂ ਛੱਡ ਰਹੀ ਹਾਂ।
ਉਹ ਹੀਰਾ, ਮੇਰੀ ਗੱਲ ਤਾਂ ਸੁਣ ਯਾਰ ਤੂੰ।
ਬਸ ਯਾਰ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ ਹੈਗੀ, ਤੂੰ ਪਲੀਜ਼ ਚਲਾ ਜਾ ਮੇਰੇ ਘਰੋਂ, ਇਸ ਤੋਂ ਪਹਿਲਾਂ ਮੈਂ ਤੈਨੂੰ ਧੱਕੇ ਮਾਰ ਕੇ ਕੱਢਾਂ।
ਮੈਨੂੰ ਇਹ ਉਮੀਦ ਨਹੀਂ ਸੀ ਹੀਰਾ, ਗੁੱਸਾ ਤਾਂ ਬੰਦੇ ਨੂੰ ਸੌ ਹੋ ਜਾਂਦਾ, ਪਰ ਆ ਤਾਂ ਤੂੰ ਹੱਦ ਹੀ ਪਾਰ ਕਰਤੀ।
ਮੈਂ ਤੈਨੂੰ ਕਹਿ ਰਹੀ ਹਾਂ ਨਾ ਕਿ ਨਿਕਲ ਜਾ ਮੇਰੇ ਘਰੋਂ। ਬਸ ਇਹ ਸਮਝ ਲੈ ਕਿ ਹੀਰ ਮਰ ਗਈ ਤੇਰੇ ਲਈ, ਜਾਂ ਤੇਰੀ ਕਦੇ ਜ਼ਿੰਦਗੀ 'ਚ ਆਈ ਹੀ ਨਹੀਂ ਸੀ। ਜਾਂ ਚੱਲ ਖੜਾ ਹੋ ਮੇਰੇ ਘਰੋਂ, ਚੱਲ।
ਮੈਂ ਮੈਂ ਕਿਤੇ ਨਹੀਂ ਜਾਣਾ ਹੈਗਾ ਹੀਰ, ਤੂੰ ਮੇਰੀ ਗੱਲ ਸੁਣ।
ਤੂੰ ਚੱਲ ਖੜਾ ਹੋ, ਮੈਂ ਤੈਨੂੰ ਕਿਹਾ ਨਾ, ਤੂੰ ਚੱਲ, ਚੱਲ ਮੇਰੇ ਘਰੋਂ ਬਾਹਰ ਜਾ।
ਮੈਂ ਨਹੀਂ। ਉਹ ਹੀਰ, ਮੇਰੀ ਗੱਲ ਤਾਂ ਸੁਣ ਲੈ ਯਾਰ ਆ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਨਿਕਲ ਮੇਰੇ ਘਰੋਂ, ਨਿਕਲ ਮੇਰੇ ਘਰੋਂ, ਮੈਂ ਕਿਹਾ ਨਾ।
ਉਹ ਮੇਰੀ ਗੱਲ ਤਾਂ ਸੁਣ ਲੈ ਤੂੰ। ਉਹ ਮੇਰੀ ਗੱਲ ਤਾਂ ਸੁਣ ਲੈ ਇੱਕ ਵਾਰ।
ਮੈਂ ਨਹੀਂ ਸੁਣਨੀ ਯਾਰ ਤੇਰੀ ਕੋਈ ਗੱਲ, ਜਾ ਦਫਾ ਹੋ।
ਲੈ ਆ ਗਿਆ ਮੇਰਾ ਪੁੱਤ। ਲੈ ਦੇਖ ਲੈ ਕਿਵੇਂ ਬੈਠਾ ਗੁੰਮ ਸੁੰਮ ਬਣਿਆ। ਆ ਕੁੜੀ ਨੇ ਤਾਂ ਨਾ ਆ ਮੁੰਡੇ ਨੂੰ ਪਾਗਲ ਕਰਿਆ ਪਿਆ। ਮੈਨੂੰ ਐਂ ਲੱਗਦਾ ਜਿਵੇਂ ਉਹਨੇ ਜਵਾਬ ਦੇਤਾ ਹੁੰਦਾ ਇਹਨੂੰ। ਚੱਲ ਸ਼ੁਕਰ ਆ ਜੇ ਜਵਾਬ ਦੇ ਤਾਂ ਫਿਰ ਤਾਂ ਵਧੀਆ, ਪਰ ਇਹ ਖਹਿੜਾ ਛੁੱਟੂ ਇਹਦਾ। ਮੇਰੇ ਪੁੱਤ ਦੇ ਸਾਰੇ ਹਾਸੇ ਖੋਹ ਲਿਆ ਕੁੜੀ ਨੇ। ਇੰਨਾ ਹੱਸਦਾ ਖੇਡਦਾ ਸੀ ਮੇਰਾ ਪੁੱਤ, ਕੀ ਹਾਲਤ ਕਰ ਲਈ ਇਹਨੇ। ਦੇਖਦੀ ਆ, ਪੁੱਛਦੀ ਆ ਇਹਨੂੰ ਜਾ ਕੇ, ਮੈਂ ਪਾਣੀ ਦੇ ਆਉਣੀ ਆ। ਕਾਲੇ, ਕਾਲੇ, ਆ ਲੈ ਪੁੱਤ ਪਾਣੀ ਪੀ ਲੈ। ਕੀ ਹੋ ਗਿਆ ਪੁੱਤ? ਕਾਲੇ, ਕੀ ਬਣੂ ਇਹ ਮੁੰਡੇ ਦਾ? ਕੀ ਕਰਾਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਹੈਗੀ। ਬੇ ਪੁੱਤ ਜੱਸੀ,
ਉਹ ਹਾਂ ਬੇਬੇ।
ਉਹ ਦੇਖ ਲਾ ਆ ਗਿਆ, ਗੁੰਮ ਸੁੜਮ ਬਣਿਆ ਫਿਰਦਾ, ਬੋਲਦਾ ਵੀ ਨਹੀਂ ਹੈਗਾ।
ਉਹ ਬੇਬੇ, ਤੂੰ ਕਿਉਂ ਉਹਦੀ ਇੰਨੀ ਫਿਕਰ ਕਰਦੀ ਆ? ਆਪੇ ਸੈੱਟ ਹੋ ਜੂ ਦੋ ਚਾਰ ਦਿਨਾਂ ਚ। ਨਾਲੇ ਤੂੰ ਉਹਦੀ ਬਾਹਲੀ ਪੂੰਛ ਪੂੰਛ ਨਾ ਕਰਿਆ ਕਰ, ਉਹ ਸਾਰੇ ਡਰਾਮੇ ਕਰਦਾ ਇਹ।
ਬੇ ਪੁੱਤ ਕਿਵੇਂ ਨਾ ਉਹਦੀ ਪੂਛ ਪੂਛ ਕਰਾਂ, ਤਰਸ ਆ ਜਾਂਦਾ ਫਿਰ ਵੀ ਪੁੱਤ ਹੈਗਾ।
ਉਹ ਬੇਬੇ, ਤੂੰ ਜਾ ਕੇ ਨਾ ਕੋਈ ਕੰਮ ਧੰਦਾ ਕਰ ਲਾ, ਆ ਰੋਣਾ ਧੋਣਾ ਉਹਦੇ ਸਾਹਮਣੇ ਨਾ ਕਰਨ ਲੱਗ ਜੀ, ਉਹਦਾ ਪਹਿਲੀ ਨਹੀਂ ਮਾਣ ਹੈਗਾ।
ਪੁੱਤ ਨਹੀਂ ਕਰਦੀ ਰੋਣਾ ਧੋਣਾ, ਹੁਣ ਫਿਕਰ ਤਾਂ ਹੁੰਦੀ ਹੋਈ ਆ।
ਓਏ ਫਿਰ ਇੰਨੀ ਵੀ ਨਹੀਂ ਫਿਕਰ ਕਰਦੇ ਹੁੰਦੇ ਬੇਬੇ, ਤੂੰ ਤਾਂ ਉਹੀ ਕਰੀ ਜਾਂਦੀ ਆ। ਜਾ ਬਾਜ ਜਾ।
ਹਾਂਜੀ ਸਰ, ਇਸ ਤਰ੍ਹਾਂ ਅਸੀਂ ਉਹ ਕੁੜੀ ਨੂੰ ਰਿਸ਼ਤੇ ਤੋਂ ਜਵਾਬ ਦੇ ਆਏ ਸੀ।
ਹਾਂ ਜਨਾਬ ਜੀ, ਉਹ ਮੁੰਡਾ ਸਾਡੇ ਤਾਂ ਕੋਈ ਗੱਲ ਮੰਨਦਾ ਨਹੀਂ ਸੀ, ਤਾਂ ਹੀ ਕਰਕੇ ਫਿਰ ਅਸੀਂ ਨੇ ਉਹ ਕੁੜੀ ਨੂੰ ਕਿਹਾ ਸੀ ਤੇ ਕੁੜੀ ਨੂੰ ਉਹਨੂੰ ਸਮਝਾ ਵੀ ਦਿੱਤਾ ਸੀ ਤੇ ਇਸ ਤਰ੍ਹਾਂ ਰਿਸ਼ਤਾ ਖਤਮ ਵੀ ਹੋ ਗਿਆ ਸੀ।
ਜੇ ਤੁਹਾਡਾ ਉਸ ਕੁੜੀ ਨਾਲ ਰਿਸ਼ਤਾ ਹੀ ਖਤਮ ਹੋ ਗਿਆ ਸੀ, ਫਿਰ ਉੱਥੇ ਕਰਨ ਕੀ ਜਾਂਦਾ ਸੀ? ਮੈਂ ਸੁਣਿਆ ਉਸ ਕੁੜੀ ਨਾਲ ਇਹ ਹਜੇ ਵੀ ਘੁੰਮਦਾ ਰਹਿੰਦਾ।
ਜਨਾਬ ਜੀ, ਅਸੀਂ ਨੇ ਕੋਸ਼ਿਸ਼ਾਂ ਬਹੁਤ ਕੀਤੀਆਂ ਵੀ ਸਾਡੇ ਮੁੰਡੇ ਦਾ ਖਹਿੜਾ ਛੁੱਟ ਜੇ, ਪਰ ਰੱਬ ਨੂੰ ਤਾਂ ਕੁਛ ਹੋਰ ਮਨਜ਼ੂਰ ਸੀ। ਸ਼ਾਇਦ ਰੱਬ ਨੇ ਇਹ ਕੁੜੀ ਇਹ ਮੁੰਡੇ ਵਾਸਤੇ ਹੀ ਭੇਜੀ ਸੀ, ਤਾਂ ਕਰਕੇ ਸਾਡੀਆਂ ਸਾਰੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ।
ਸਰ ਜੀ ਕੀ ਕਰਦੀ, ਮੈਂ ਤਾਂ ਮਾਂ ਸੀ, ਆਪਦੇ ਪੁੱਤ ਦੀ ਹਾਲਤ ਮੈਥੋਂ ਦੇਖੀ ਨਹੀਂ ਗਈ, ਤਾਂ ਕਰਕੇ ਅਸੀਂ ਵਿਆਹ ਨੂੰ ਮੰਨ ਗਏ ਸੀ ਵੀ ਚੱਲ ਕੋਈ ਨਾ, ਇਹਨਾਂ ਦਾ ਦੋਨਾਂ ਦਾ ਵਿਆਹ ਕਰ ਦਿੰਨੇ ਆ, ਇਹ ਖੁਸ਼ ਰਹਿਣ।
ਹਾਂਜੀ ਜਨਾਬ ਜੀ, ਇਸ ਤੋਂ ਬਾਅਦ
ਵੀਰ ਜੀ, ਤੁਸੀਂ ਇੱਥੇ ਕੀ ਕੰਮ ਆਏ ਹੋ? ਮੈਂ ਤਾਂ ਤੁਹਾਡੇ ਭਰਾ ਦਾ ਸਾਥ ਕਦੋਂ ਦਾ ਛੱਡਤਾ, ਨਾਲੇ ਮੈਂ ਤਾਂ ਹੁਣ ਉਹਦੀ ਦੁਕਾਨ ਤੇ ਵੀ ਨਹੀਂ ਕੰਮ ਕਰਦੀ।
ਉਹ ਨਾ ਜੀ, ਇੱਥੇ ਤਾਂ ਮੈਂ ਕੋਈ ਕੰਮ ਨਹੀਂ ਆਇਆ ਹੈਗਾ, ਬਸ ਮੈਂ ਤਾਂ ਤੁਹਾਡਾ ਧੰਨਵਾਦ ਕਰਨ ਆਇਆ ਸੀ ਜਿਹੜਾ ਤੁਸੀਂ ਨੇ ਸਾਡੇ ਕਹਿਣ ਤੇ ਰਿਸ਼ਤੇ ਨੂੰ ਜਵਾਬ ਦੇਤਾ, ਨਹੀਂ ਤਾਂ ਉਹਨੇ ਕੋਈ ਸਾਡੀ ਗੱਲ ਮੰਨਣੀ ਨਹੀਂ ਸੀ। ਇਹ ਤਾਂ ਸਾਰੀ ਤੁਹਾਡੀ ਮਿਹਰਬਾਨੀ ਆ।
ਮੈਨੂੰ ਤਾਂ ਬਸ ਤੁਸੀਂ ਖੁਸ਼ ਚਾਹੀਦੇ ਹੋ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਨਾਲੇ ਵੈਸੇ ਵੀ ਮੈਨੂੰ ਕਿਸੇ ਤੋਂ ਕੋਈ ਮਤਲਬ ਨਹੀਂ ਹੁਣ। ਥੋੜ੍ਹੇ ਦਿਨ ਤੱਕ ਮੈਂ ਤਾਂ ਪਿੰਡ ਛੱਡ ਕੇ ਵੀ ਚੱਲ ਜਾਣਾ।
ਨਾ ਨਾ, ਤੁਸੀਂ ਪਿੰਡ ਛੱਡ ਕੇ ਨਾ ਜਾਓ, ਥੋੜ੍ਹਾ ਕੁ ਟਾਈਮ ਹੋਰ ਪਿੰਡ 'ਚ ਰੁਕ ਜਾਓ, ਕਿਉਂਕਿ ਅਸੀਂ ਨਾ ਕਾਲੇ ਵਾਸਤੇ ਇੱਕ ਰਿਸ਼ਤਾ ਦੇਖਿਆ ਤੇ ਅਸੀਂ ਉਹਦਾ ਬਹੁਤ ਜਲਦੀ ਵਿਆਹ ਕਰਨ ਲੱਗੇ ਹਾਂ, ਤੇ ਤੁਸੀਂ ਵੀ ਵਿਆਹ ਵਿੱਚ ਜ਼ਰੂਰ ਆਇਓ, ਕਿਉਂਕਿ ਤੁਸੀਂ ਨਾ ਸਾਡੀ ਦੁਕਾਨ ਤੇ ਕੰਮ ਵੀ ਕਰਦੇ ਰਹੇ ਹੋ ਨਾ ਪਹਿਲਾਂ, ਤਾਂ ਕਰਕੇ ਵਿਆਹ ਤੇ ਜ਼ਰੂਰ ਆਇਓ, ਠੀਕ ਆ? ਫਿਰ ਆਵਾਜ਼ ਕੋਈ ਨਾ।
ਵਸਣਾ ਤਾਂ ਕੀ ਸੀ ਪਿੰਡ ਤੇਰੇ, ਇੱਕ ਗੇੜਾ ਵੀ ਨਾ ਲਾ ਹੋਇਆ। ਸਭ ਕੁਝ ਬਸ ਏਦਾਂ ਉਲਝ ਗਿਆ, ਨਾ ਦੋਹਾਂ ਤੋਂ ਸੁਲਝਾ ਹੋਇਆ। ਨਾ ਘਰ ਤੇਰੇ ਵਿੱਚ ਪੈਰ ਪਾਏ, ਨਾ ਮਾਂ ਦੇ ਪੈਰੀਂ ਹੱਥ ਲਾਏ। ਵਕਤਾਂ ਦੀ ਤੇਜ਼ ਹਨੇਰੀ 'ਚ ਧੂੜਾਂ ਬਣਿਆ ਸਾਂ ਖਿੰਡ ਗਈਆਂ। ਮੇਰੀ ਕਿਸਮਤ ਦੇ ਵਿੱਚ ਹੈ ਨਹੀਂ ਸੀ ਵਿਰਾਵਾਂ ਤੇਰੇ ਪਿੰਡ ਦੀਆਂ। ਮੇਰੇ ਸਾਹਾਂ ਦੇ ਲਈ ਬਣੀਆਂ ਨੇ ਹਵਾਵਾਂ ਤੇਰੇ ਪਿੰਡ ਦੀਆਂ।
ਪੁੱਤ ਕਿਵੇਂ ਆ, ਠੀਕ ਆ?
ਠੀਕ ਆ ਬੇਬੇ।
ਵੇ ਪੁੱਤ, ਮੈਂ ਤਾਂ ਤੈਨੂੰ ਐ ਕਹਿਨੀ ਆ, ਚਾਰ ਪੰਜ ਦਿਨ ਹੋ ਗਏ ਚੰਦਰਾ ਢਿੱਡ 'ਚ ਕੁਛ ਨਹੀਂ ਪਾਇਆ, ਰੋਟੀ ਖਾ ਲਾ। ਦੇਖ ਲੈ ਪੁੱਤ, ਛੋਟਾ ਹੁੰਦਾ ਸੀ ਮੇਰੇ ਨਾਲ ਰੁੱਸ ਜਾਂਦਾ ਤੇ ਇੱਕ ਦੋ ਘੰਟਿਆਂ 'ਚ ਉਹਦੀ ਆ ਜਾਂਦਾ ਮੇਰੇ ਲਵੇ, ਰੋਟੀ ਰੋਟੀ ਕਰਨ ਲੱਗ ਜਾਂਦਾ ਸੀ। ਪੁੱਤ ਹੁਣ ਮੈਂ ਤੇਰੇ ਇੰਨੇ ਤਰਲੇ ਮਿੰਨਤਾਂ ਕਰਦੀ ਆ, ਤੇਰੇ ਤੇ ਕੋਈ ਅਸਰ ਨਹੀਂ, ਕੋਈ ਫਰਕ ਨਹੀਂ ਪੈਂਦਾ ਤੈਨੂੰ।
ਬੇਬੇ, ਤਰਲੇ ਮਿੰਨਤਾਂ ਤਾਂ ਮੈਂ ਵੀ ਤੁਹਾਡੀਆਂ ਬਹੁਤ ਕੀਤੀਆਂ ਸੀ, ਪਰ ਤੁਸੀਂ ਨੇ ਕਿਹੜਾ ਮੇਰੀ ਇੱਕ ਵੀ ਸੁਣੀ ਹੈਗੀ। ਫਿਰ ਕੀ ਹੋ ਜਾਂਦਾ ਜੇ ਉਹ ਕੁੜੀ ਨਾਲ ਵਿਆਹ ਕਰਾ ਲੈਂਦਾ? ਆਹ ਚਿਹਰੇ 'ਤੇ ਨਾ ਖੁਸ਼ੀ ਹੋਣ ਦਾ ਕਾਰਨ ਵੀ ਤੁਸੀਂ ਹੋਗੇ। ਤੁਹਾਨੂੰ ਤਾਂ ਆਪਣੀ ਇੱਜ਼ਤ ਪਿਆਰੀ ਸੀ, ਆਪਣਾ ਪੁੱਤ ਨਹੀਂ ਪਿਆਰਾ ਸੀ।
ਤੂੰ ਹੋਰ ਜਿਹੜੀ ਮਰਜ਼ੀ ਕੁੜੀ ਨਾਲ ਵਿਆਹ ਕਰਵਾ ਲਾ, ਜਿਹਨੂੰ ਤੂੰ ਕਹੇਂਗਾ ਉਹਦੇ ਨਾਲ ਤੇਰਾ ਵਿਆਹ ਕਰ ਦਾਂਗੇ, ਪਰ ਤੂੰ ਇਹਦਾ ਖਹਿੜਾ ਛੱਡ ਦੇ।
ਫਿਰ ਕੀ ਹੁੰਦਾ ਬੇਬੇ ਜੇ ਮੈਂ ਇਸ ਕੁੜੀ ਨਾਲ ਵਿਆਹ ਕਰਾ ਕੇ ਖੁਸ਼ ਹਾਂ? ਤੁਹਾਨੂੰ ਤਾਂ ਇਸ ਗੱਲ ਨਾਲ ਕੋਈ ਦੁੱਖ ਨਹੀਂ ਹੋਣਾ ਚਾਹੀਦਾ। ਨਾਲੇ ਉਸ ਕੁੜੀ ਨਾਲ ਮੈਂ ਸਾਰੀ ਜ਼ਿੰਦਗੀ ਕੱਢਣੀ ਆ, ਨਾ ਕਿ ਤੁਸੀਂ। ਜੇ ਮੈਂ ਹੀ ਨਾ ਖੁਸ਼ ਹੋਇਆ ਤਾਂ ਇਹੋ ਜਿਹੇ ਰਿਸ਼ਤੇ ਦਾ ਕੀ ਫਾਇਦਾ ਬੇਬੇ?
ਪੁੱਤ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਸਮਝਦੀ ਹਾਂ ਤੇਰੀ ਗੱਲ ਨੂੰ। ਤੂੰ ਪੁੱਤ ਐਂ ਤਾਂ ਸਮਝ, ਪਹਿਲਾਂ ਵੀ ਉਹ ਕੁੜੀ ਨੇ ਭੱਜ ਕੇ ਵਿਆਹ ਕਰਾਇਆ ਤੀ, ਜਦੋਂ ਉਹਦੀ ਨਹੀਂ ਹੋਈ ਫਿਰ ਤੇਰੀ ਕੀ ਹੋਊ? ਕੀ ਪਤਾ ਕੱਲ੍ਹ ਨੂੰ ਤੈਨੂੰ ਛੱਡ ਕੇ ਕਿਤੇ ਹੋਰ ਵਗ ਜੇ।
ਉਹ ਨਹੀਂ ਬੇਬੇ, ਉਹ ਇਹੋ ਜਿਹੀ ਕੁੜੀ ਨਹੀਂ ਹੈਗੀ। ਨਾਲੇ ਉਹ ਉਸਨੂੰ ਛੱਡ ਕੇ ਨਹੀਂ ਆਈ ਹੈਗੀ, ਉਸ ਮੁੰਡੇ ਨੇ ਉਹਨੂੰ ਘਰੋਂ ਕੱਢਿਆ ਸੀਗਾ। ਉਸ ਮੁੰਡੇ ਨੇ ਉਹਨੂੰ ਛੱਡ ਕੇ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾ ਲਿਆ ਸੀਗਾ।
ਪੁੱਤ ਤੂੰ ਮੰਨ ਜਾ, ਕਿਉਂ ਤੂੰ ਮੈਨੂੰ ਦੁਖੀ ਕਰਦਾ?
ਮਾਂ, ਜੋ ਕੁਝ ਉਸਨੇ ਕੀਤਾ ਉਸ ਦੀ ਸਜ਼ਾ ਉਹ ਭੁਗਤ ਰਹੀ ਹੈਗੀ। ਨਾਲੇ ਉਹ ਉਸ ਮੁੰਡੇ ਨੂੰ ਛੱਡ ਕੇ ਨਹੀਂ ਆਈ ਸੀਗੀ, ਉਹ ਮੁੰਡੇ ਨੇ ਹੀ ਉਹਨੂੰ ਛੱਡਿਆ ਸੀਗਾ। ਉਸਨੇ ਕਿਸੇ ਹੋਰ ਕੁੜੀ ਨਾਲ ਵਿਆਹ ਕਰਾ ਲਿਆ ਸੀ ਅਤੇ ਇਹਨੂੰ ਤਲਾਕ ਦੇ ਕੇ ਘਰੋਂ ਕੱਢਤਾ। ਅਤੇ ਨਾਲੇ ਜੇ ਇਹਦਾ ਪਹਿਲਾਂ ਵਾਲਾ ਘਰ ਵਾਲਾ ਵਧੀਆ ਹੁੰਦਾ ਤਾਂ ਆਪਣੇ ਵਰਗਿਆਂ ਦੀਆਂ ਗੱਲਾਂ ਕਿਉਂ ਸੁਣਦੀ ਵਿਚਾਰੀ।
ਇਹ ਪੁੱਤ ਉਹਦੀ ਜ਼ਿੰਦਗੀ ਆ, ਜਿਵੇਂ ਮਰਜ਼ੀ ਜੀਵੇ, ਤੂੰ ਕਿਉਂ ਉਹਦੀ ਜ਼ਿੰਦਗੀ ਖਰਾਬ ਕਰਦਾ? ਕਿਉਂ ਭੁੱਖਾ ਮਰਦਾ ਉਹਦੀ ਖਾਤਰ? ਖਾ ਲਾ ਰੋਟੀ।
ਨਹੀਂ ਬੇਬੇ, ਮੈਂ ਰੋਟੀ ਨਹੀਂ ਖਾਂਦਾ ਇੰਨਾ ਟਾਈਮ ਜਿੰਨਾ ਚਿਰ ਤੁਸੀਂ ਮੇਰੇ ਅਤੇ ਹੀਰ ਦੇ ਰਿਸ਼ਤੇ ਲਈ ਮੰਨਦੇ ਨਹੀਂ ਹੈਗੇ।
ਵੇ ਕਿਉਂ ਕਮਲਾ ਹੋਇਆ, ਕਿਉਂ ਮੇਰੀ ਜ਼ਿੰਦਗੀ ਖਰਾਬ ਕਰਦਾ? ਖਾ ਲਾ ਦੋ ਰੋਟੀਆਂ। ਵੇ ਪੁੱਤ ਮੰਨ ਜਾ ਮੇਰੀ ਗੱਲ, ਮੰਨ ਜਾ ਵੇ, ਖਾ ਲਾ ਪੁੱਤ। ਵੇ ਕਹਿ ਦਿਨ ਹੋ ਗਏ ਟੁਕੜਾ ਮੂੰਹ 'ਚ ਨਹੀਂ ਪਾਇਆ ਮੁੰਡੇ ਨੇ, ਕੀ ਕਰਾਂ ਮੈਂ ਇਹਦਾ?
ਉਹ ਕੀ ਹੋ ਗਿਆ ਬੇਬੇ, ਤੂੰ ਰੋਈ ਕਿਉਂ ਜਾਨੀ ਆ?
ਵੇ ਪੁੱਤ ਮੈਥੋਂ ਨਹੀਂ ਇਹਦੀ ਇਹ ਹਾਲਤ ਦੇਖੀ ਜਾਂਦੀ, ਇਹ ਤਾਂ ਰੋਟੀ ਨਹੀਂ ਖਾਂਦਾ, ਇਹਨੇ ਤਾਂ ਬਾਹਲੀ ਹਾਲਤ ਖਰਾਬ ਕਰ ਰੱਖੀ ਆ। ਜੇ ਤੂੰ ਮੇਰੀ ਗੱਲ ਮੰਨੇ, ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਇਹਨੂੰ ਕਰਾ ਲੈਣ ਦੇ ਪੁੱਤ ਉੱਥੇ ਵਿਆਹ ਜਿੱਥੇ ਕਹਿੰਦਾ। ਹੋਰ ਕੀ ਆ, ਲੋਕ ਪੰਜ ਦਸ ਦਿਨ ਬੋਲ ਕੇ ਬਹਿ ਜਾਣਗੇ, ਆਪਾਂ ਕਿਸੇ ਤੋਂ ਕੀ ਲੈਣਾ।
ਉਹ ਬੇਬੇ ਤੂੰ ਕਿਉਂ ਫਿਕਰ ਕਰੀ ਜਾਨੀ ਆ? ਮੈਂ ਕੁੜੀ ਦੇ ਘਰੇ ਜਾ ਕੇ ਆਇਆ, ਉਹ ਤਾਂ ਮੰਨ ਗਈ, ਇਹੀ ਨਹੀਂ ਮੰਨਦਾ ਹੈਗਾ ਆਪਣੇ ਵਾਲਾ।
ਇਹਨੇ ਤਾਂ ਪੁੱਤ ਜਵਾਕਾਂ ਵਾਲੀ ਜਿੱਦ ਫੜ ਰੱਖੀ ਆ। ਇਹਦਾ ਕਹਿੰਦਾ ਜੇ ਤੁਸੀਂ ਮੇਰਾ ਉਹਦੇ ਨਾਲ ਵਿਆਹ ਨਾ ਕਰਿਆ, ਮੈਂ ਨਹੀਂ ਕੁਛ ਖਾਂਦਾ ਪੀਂਦਾ।
ਬੇਬੇ, ਤੂੰ ਆਪ ਸਿਆਣੀ ਆ, ਅੱਗੇ ਮੈਂ ਤੇਰੀ ਕੋਈ ਗੱਲ ਨਹੀਂ ਮੋੜੀ ਹੈਗੀ। ਜੇ ਤੂੰ ਕਹਿਣੀ ਆ, ਮੈਂ ਗੱਲ ਕਰਕੇ ਦੇਖ ਲੈਣਾ ਫਿਰ।
ਬੇ ਪੁੱਤ, ਜੇ ਇਹਨੇ ਕੁਛ ਕਰ ਕਰਾ ਲਿਆ ਫੇਰ ਵੀ ਤਾਂ ਲੋਕ ਬੋਲਣਗੇ। ਏਦੂ ਤਾਂ ਚੰਗਾ ਆਪਾਂ ਇਹਦਾ ਵਿਆਹ ਕਰ ਦਿੰਨੇ ਆ, ਇਹਦੀ ਜ਼ਿੰਦਗੀ ਆ, ਕੱਲ ਨੂੰ ਦੁੱਖ ਪਾਊ ਪਾ ਲੈਣ ਦੇ, ਆਪਾਂ ਨੇ ਕੀ ਲੈਣਾ।
ਚਲ ਕੋਈ ਨਾ ਬੇਬੇ, ਫਿਰ ਮੈਂ ਕਰਦਾ ਕੋਈ ਨਾ ਕੋਈ ਹੀਲਾ ਫਿਰ।
ਠੀਕ ਆ ਪੁੱਤ।
ਠੀਕ ਹੈ ਬੇਬੇ।
ਕਾਲੇ ਪੁੱਤ, ਉਰੇ ਆ ਕੇ ਬਹਿ ਗਿਆ ਤੂੰ?
ਬਸ ਬੇਬੇ, ਉਹੀ ਆ ਕੇ ਬਹਿ ਗਿਆ ਸੀ।
ਪੁੱਤ, ਮੈਥੋਂ ਨਹੀਂ ਤੇਰੀ ਆਹ ਹਾਲਤ ਦੇਖੀ ਜਾਂਦੀ, ਉਹੀ ਨਾ ਉਦਾਸ ਜੇ ਰਿਹਾ ਕਰ।
ਕੋਈ ਨਾ ਬੇਬੇ, ਹੋ ਜੂਗਾ ਠੀਕ ਆਪੇ।
ਚੱਲ ਠੀਕ ਆ ਪੁੱਤ, ਅਸੀਂ ਤੇਰਾ ਉਹਦੇ ਨਾਲ ਵਿਆਹ ਕਰ ਦਿੰਨੇ ਆ। ਹੁਣ ਤਾਂ ਰੋਟੀ ਖਾ ਲਾ।
ਕੀ ਬੇਬੇ, ਸੱਚੀ?
ਹਾਂ ਪੁੱਤ।
ਮਜ਼ਾਕ ਤਾਂ ਨਹੀਂ ਕਰਦੀ ਬੇਬੇ?
ਪੁੱਤ, ਮੈਂ ਮਜ਼ਾਕ ਕਰੂੰ? ਤੇਰੀ ਮਾਂ ਆ ਗਈ। ਨਾਲੇ ਇੱਕ ਗੱਲ ਹੋਰ ਪੁੱਤ, ਇਹ ਤੇਰੀ ਹਿੰਡ ਹੈ, ਉਹਦੇ ਨਾਲ ਵਿਆਹ ਕਰਾਉਣਾ ਕੁੜੀ ਨਾਲ, ਕੱਲ ਨੂੰ ਕੋਈ ਗੱਲਬਾਤ ਹੁੰਦੀ ਆ, ਅਸੀਂ ਜ਼ਿੰਮੇਵਾਰ ਨਹੀਂ, ਸਾਨੂੰ ਨਾ ਕਹੀਂ ਫਿਰ।
ਉਹ ਨਹੀਂ ਬੇਬੇ, ਇਹੀ ਕੁੜੀ ਨਹੀਂ ਗੀ ਉਹ। ਜਦ ਤੂੰ ਉਹਦੇ ਨਾਲ ਰਹੇਗੀ ਨਾ, ਤਾਂ ਤੂੰ ਆਪ ਹੀ ਕਹੇਂਗੀ ਕਿ ਹਾਂ ਪੁੱਤ, ਅਸੀਂ ਗਲਤ ਸੀ, ਤੂੰ ਸਹੀ ਸੀਗਾ। ਸਾਰੀ ਘਰ ਦੀ ਕਬੀਲਦਾਰੀ ਸਾਂਭ ਲੂ ਬੇਬੇ ਆ ਕੇ ਉਹ।
ਚੱਲ ਰੋਟੀ ਖਾ ਪਹਿਲਾਂ।
ਉਹ ਨਹੀਂ ਬੇਬੇ, ਰੋਟੀ ਮੈਂ ਆ ਕੇ ਖਾਣਾ। ਪਹਿਲਾਂ ਮੈਂ ਜਾ ਕੇ ਗੱਲ ਹੀਰ ਨੂੰ ਦੱਸ ਕੇ ਆਉਣਾ। ਉਹ ਵੀ ਵਿਚਾਰੀ ਮੇਰੇ ਵਾਂਗੂ ਉਦਾਸ ਬੈਠੀ ਹੋਣੀ, ਭੁੱਖੀ ਬੈਠੀ ਹੋਣੀ, ਉਹਨੇ ਵੀ ਨਹੀਂ ਕੁਛ ਖਾਧਾ ਹੋਣਾ ਹੈਗਾ।
ਹਾਏ ਹਾਏ ਪੁੱਤ, ਤੂੰ ਪਹਿਲਾਂ ਦੋ ਬੁਰਕੇ ਰੋਟੀ ਦੀ ਤਾਂ ਖਾ ਲੈ।
ਆ ਗਿਆ ਬੇਬੇ, ਬਸ ਮੈਂ।
ਕੀ ਕਰਾਂ ਮੁੰਡੇ ਦਾ ਮੈਂ? ਆ ਦੇਖ ਲਾ, ਹੁਣ ਵੀ ਚਾਰ ਪੰਜ ਦਿਨ ਦਾ ਢਿੱਡ ਭੁੱਖਾ ਗਾ, ਉੱਠ ਕੇ ਭੱਜ ਗਿਆ। ਮਾਂ ਨਾਲੋਂ ਚੰਗੀ ਉਹ ਹੋ ਗਈ। ਦੱਸ, ਪਤਾ ਨਹੀਂ ਉਹ ਕੁੜੀ ਨੇ ਕੀ ਇਹਦੇ ਸਿਰ 'ਚ ਪਾਤਾ ਘੋਲ ਕੇ, ਕਮਲਾ ਹੋਇਆ ਫਿਰਦਾ ਉਹਦੇ ਪਿੱਛੇ।
ਹੀਰ, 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 ਇੱਧਰ ਚਲੀ ਗਈ ਇਹ ਯਾਰ। ਓ ਹੀਰ, ਇੱਧਰ ਭੱਗ ਗਈ ਇਹ। ਓਏ ਆ ਕੀ ਕਰਨ ਲੱਗੀ ਹੈਗੀ ਤੂੰ? ਕਮਲੀ ਹੋਈ ਹੈਗੀ? ਕਿਉਂ ਮਰਨ ਲੱਗੀ ਹੈਗੀ?
ਹੁਣ ਕੀ ਕਰਨਾ ਹੈ ਤੂੰ ਇੱਥੇ? ਇਹੀ ਦੇਖਣਾ ਹੈ ਨਾ ਕਿ ਮੈਂ ਮਰ ਗਈ ਕਿ ਜਿਉਂਦੀ? ਜੇ ਥੋੜਾ ਟਾਈਮ ਨਾ ਆਂਦਾ ਨਾ, ਤੈਨੂੰ ਮੇਰੀ ਇੱਥੇ ਲਾਸ਼ ਹੀ ਆਉਂਦੀ। ਪਤਾ ਨਹੀਂ ਕੀ ਕਰਨਾ ਹੈ ਹੁਣ ਇੱਥੇ।
ਓ ਯਾਰ, ਇਹ ਤਾਂ ਦੱਸ ਦੇ ਕਿਉਂ ਮਰਨ ਲੱਗੀ ਹੈ ਤੂੰ?
ਜ਼ਿੰਦਗੀ ਤੋਂ ਨਾ ਤੰਗ ਆ ਚੁੱਕੀ ਆ ਮੈਂ, ਬਹੁਤ ਕੁਝ ਸਹਿ ਲਿਆ, ਹੁਣ ਹੋਰ ਨਹੀਂ ਸਹਿ ਹੋਣ ਦੀ ਹਿੰਮਤ ਹੁੰਦੀ। ਬਸ ਮਰਨਾ ਚਾਹੁੰਦੀ ਆ ਮੈਂ, ਤੇ ਤੇਰਾ ਮੇਰਾ ਰਿਸ਼ਤਾ ਖਤਮ ਹੋ ਚੁੱਕਿਆ। ਪਲੀਜ਼ ਹੱਥ ਬੰਨ੍ਹਦੀ ਆ ਤੇਰੇ ਅੱਗੇ, ਚਲਾ ਜਾ ਇੱਥੋਂ।
ਉਹ ਯਾਰ ਮੈਂ ਤੈਨੂੰ ਕਹਿ ਤਾਂ ਹੈਗਾ ਸੀ ਸਭ ਕੁਝ ਠੀਕ ਹੋ ਜਾਊਗਾ, ਪਰ ਤੂੰ ਕਿਹੜਾ ਮੇਰੀ ਗੱਲ ਮੰਨਦੀ ਹੈਗੀ?
ਜੇ ਸਭ ਕੁਝ ਠੀਕ ਹੋਣਾ ਹੁੰਦਾ ਨਾ, ਕਦ ਦਾ ਹੋ ਗਿਆ ਹੁੰਦਾ। ਤੂੰ ਜਾ ਪਲੀਜ਼ ਇੱਥੋਂ, ਮੈਂ ਮਰਨਾ ਹੈ ਬਸ।
ਓਏ ਮੈਂ ਤਾਂ ਤੈਨੂੰ ਖੁਸ਼ਖਬਰੀ ਦੇਣ ਆਇਆ ਸੀਗਾ, ਪਰ ਆ ਤੂੰ ਤਾਂ ਮੈਨੂੰ ਹੋਰ ਹੀ ਖੁਸ਼ਖਬਰੀ ਦੇਤੀ ਸੀ।
ਕਿਹੜੀ ਖੁਸ਼ਖਬਰੀ? ਕਿ ਤੇਰਾ ਰਿਸ਼ਤਾ ਹੋ ਗਿਆ, ਹੋਰ ਪਾਸੇ ਵਿਆਹ ਕਰਾਉਣ ਲੱਗਿਆ ਤੂੰ? ਇਹ ਖੁਸ਼ਖਬਰੀ ਤਾਂ ਨਾ ਤੇਰਾ ਭਰਾ ਮੈਨੂੰ ਕਦੋਂ ਦਾ ਆ ਕੇ ਦੇ ਗਿਆ।
ਓਏ ਤੂੰ ਸੋਚ ਵੀ ਕਿਵੇਂ ਲਿਆ ਮੈਂ ਤੈਨੂੰ ਛੱਡ ਕੇ ਕਿਸੇ ਹੋਰ ਦਾ ਹੋ ਜੂ? ਮੈਂ ਤਾਂ ਤੈਨੂੰ ਇਹ ਖੁਸ਼ਖਬਰੀ ਦੇਣ ਆਇਆ ਸੀ, ਵੱਡਾ ਬਾਈ ਤੇ ਮੰਮੀ ਆਪਣੇ ਰਿਸ਼ਤੇ ਲਈ ਮੰਨ ਗਏ ਨੇ।
ਕੀ ਸੱਚੀ ਮੰਨ ਗਏ ਉਹ? ਮੈਨੂੰ ਤਾਂ ਯਕੀਨ ਜਿਹਾ ਨਹੀਂ ਹੋ ਰਿਹਾ।
ਉਹ ਸੱਚੀ ਯਾਰ, ਉਹਨਾਂ ਨੇ ਆਪਣੇ ਵਿਆਹ ਲਈ ਹਾਂ ਕਰਤੀ ਆ। ਮੈਨੂੰ ਹੀ ਪਤਾ ਗਾ ਮੈਂ ਉਹਨਾਂ ਨੂੰ ਕਿਵੇਂ ਮਨਾਇਆ। ਪਰ ਤੂੰ ਇੱਥੇ ਯਾਰ ਆਹ ਸਭ ਕੀ ਕਰ ਰਹੀ ਸੀਗੀ? ਜੇ ਕਿਤੇ ਮੈਂ ਨਾ ਆਉਂਦਾ ਤੂੰ ਤਾਂ ਇਹ ਪੀ ਕੇ ਮਰ ਜਾਣਾ ਸੀ, ਮੈਂ ਤਾਂ ਫੇਰ ਇਕੱਲਾ ਰਹਿ ਗਿਆ ਸੀਗਾ। ਤੈਨੂੰ ਮੈਂ ਕਿਹਾ ਸੀਗਾ ਨਾਲੇ ਵੀ ਉਹਨਾਂ ਨੂੰ ਮੈਂ ਮਨਾ ਲੂੰਗਾ, ਪਰ ਤੂੰ ਯਾਰ ਆਹ ਪੁੱਠੇ ਕੰਮ ਕਿਉਂ ਕਰਨ ਲੱਗੀ ਸੀ?
ਮੈਨੂੰ ਜਦੋਂ ਦਾ ਤੇਰਾ ਭਰਾ ਜੱਸੀ ਆ ਕੇ ਦੱਸ ਕੇ ਗਿਆ ਸੀ ਨਾ ਕਿ ਤੇਰਾ ਰਿਸ਼ਤਾ ਦੇਖਣ ਲੱਗਿਆ, ਮੈਨੂੰ ਹੀ ਪਤਾ ਕਿ ਮੇਰੇ ਤੇ ਕੀ ਬੀਤ ਰਹੀ ਸੀ। ਪਰ ਮੌਤ ਨੂੰ ਗਲ ਲਾਉਣ ਤੋਂ ਬਿਨਾਂ ਮੇਰੇ ਕੋਲ ਕੋਈ ਚੋਇਸ ਨਹੀਂ ਸੀਗੀ। ਮੈਂ ਸੋਚਿਆ ਮਰ ਹੀ ਜਾਂਦੀ ਹਾਂ, ਤੇਰੇ ਬਿਨਾਂ ਵੈਸੇ ਵੀ ਜਿਉਣ ਦਾ ਕੀ ਫਾਇਦਾ। ਮੇਰੇ ਤਾਂ ਸਾਰੇ ਅਰਮਾਨ ਹੀ ਟੁੱਟ ਗਏ ਸੀ। ਮੈਨੂੰ ਜਮਾ ਉਮੀਦ ਨਹੀਂ ਸੀ ਕਿ ਆਪਣਾ ਵਿਆਹ ਵੀ ਹੋਊ।
ਉਹ ਚੱਲ ਹੁਣ ਇੱਥੇ ਖੜੀ ਗੱਲਾਂ ਹੀ ਮਾਰੀ ਜਾਏਂਗੀ ਕਿ ਮੈਨੂੰ ਚਾਹ ਵੀ ਪਿਆਏਂਗੀ? ਆਪਾਂ ਦਾ ਮੁਲਾਕਾਤ ਕਰੀ ਨੂੰ ਵੀ ਕਿੰਨੇ ਦਿਨ ਹੋ ਗਏ। ਨਾਲੇ ਯਾਰ ਘੁੱਟ ਘੁੱਟ ਚਾਹ ਪੀ ਲਾਂਗੇ, ਨਾਲੇ ਬਹਿ ਕੇ ਅੱਜ ਦਿਲ ਦੀਆਂ ਗੱਲਾਂ ਕਰ ਲਾਂਗੇ।
ਚਲੋ ਠੀਕ ਹੈ, ਚੱਲੀਏ ਫਿਰ।
ਚੱਲ।
ਐਵੇਂ ਕਰਕੇ ਜਨਾਬ ਜੀ ਅਸੀਂ ਕਾਲੇ ਦੇ ਵਿਆਹ ਨੂੰ ਹਾਂ ਕਰਤੀ ਤੇ ਕੁਝ ਦਿਨਾਂ ਬਾਅਦ ਕਾਲੇ ਦਾ ਵਿਆਹ ਹੋਣ ਵਾਲਾ ਸੀ ਤੇ ਉਹ ਕੁੜੀ ਦਾ ਕਤਲ ਹੋ ਗਿਆ। ਤੇ ਉਹ ਕਤਲ ਕਿਵੇਂ ਹੋਇਆ ਸਾਡੇ ਪਰਿਵਾਰ ਨੂੰ ਕੁਝ ਨਹੀਂ ਪਤਾ ਹੈਗਾ ਜਨਾਬ।
ਗੱਲ ਤਾਂ ਤੁਸੀਂ ਸਾਰੀ ਦੱਸਤੀ, ਪਰ ਕਾਤਲ ਦਾ ਸਾਨੂੰ ਹਜੇ ਤੱਕ ਨਹੀਂ ਪਤਾ ਲੱਗਾ ਕਿ ਕਾਤਲ ਕੀਤਾ ਕਿਹਨੇ ਹੈਗੇ। ਨਾਲੇ ਤੁਹਾਡੀ ਵੀ ਕੁੜੀ ਨਾਲ ਲੜਾਈ ਹੋਈ ਸੀ, ਤੁਸੀਂ ਕਿਹੜਾ ਵਿਆਹ ਨੂੰ ਰਾਜੀ ਸੀ?
ਅਸੀਂ ਸੱਚ ਕਹਿ ਰਹੇ ਹਾਂ ਜਨਾਬ, ਅਸੀਂ ਕੋਈ ਕਤਲ ਨਹੀਂ ਕੀਤਾ ਹੈਗਾ ਜੀ। ਤੁਸੀਂ ਆਪਦੀ ਬਣਦੀ ਕਾਰਵਾਈ ਕਰੋ, ਜੇ ਸਾਡੇ ਖਿਲਾਫ ਕੋਈ ਸਬੂਤ ਮਿਲਦਾ ਗਾ ਤਾਂ ਅਸੀਂ ਸਜ਼ਾ ਭੁਗਤਣ ਦੇ ਹੱਕਦਾਰ ਹੈਗੇ ਹਾਂ।
ਕਾਰਵਾਈ ਤਾਂ ਤੇਰੇ ਤੇ ਕਰਨੀ ਪਊ, ਕਾਤਲ ਦਾ ਹਜੇ ਪਤਾ ਨਹੀਂ ਨਾ ਲੱਗਿਆ, ਤਾਂਹੀਓ ਅਸੀਂ ਤੈਨੂੰ ਛੱਡ ਨਹੀਂ ਸਕਦੇ, ਤੈਨੂੰ ਸਾਡੇ ਨਾਲ ਚੱਲਣਾ ਪੈਣਾ। ਨਾਲੇ ਇੱਕ ਗੱਲ ਹੋਰ, ਤੈਨੂੰ ਉਹਦੇ ਪੇਕੇ ਘਰ ਬਾਰੇ ਪਤਾ ਕੁਛ?
ਪੇਕੇ ਘਰ ਬਾਰੇ? ਹਾਂਜੀ ਜਨਾਬ, ਕੁਝ ਸਮਾਂ ਪਹਿਲਾਂ ਉਹ ਆਪਣੇ ਪੇਕੇ ਘਰ ਗਈ ਸੀਗੀ, ਉੱਥੋਂ ਕੁਝ ਗਹਿਣੇ ਤੇ ਕੁਝ ਪੈਸੇ ਲੈ ਕੇ ਆਈ ਸੀਗੀ ਉਹ।
ਹੁਣ ਉੱਥੇ ਕੌਣ ਰਹਿੰਦਾ?
ਇਹਦੇ ਆਪਣੇ ਜੱਦੀ ਘਰ 'ਚ ਤਾਂ ਕੋਈ ਨਹੀਂ ਰਹਿ ਰਿਹਾ ਜਨਾਬ। ਹਾਂ, ਇੱਕ ਚਾਚੇ ਕਾ ਘਰ ਆ ਕੋਲ, ਉੱਥੇ ਦੋ ਜਾਣੇ ਰਹਿ ਰਹੇ ਨੇ।
ਫਿਰ ਇਹਦੀ ਪੁੱਛ ਗਿੱਛ ਤਾਂ ਉੱਥੇ ਜਾ ਕੇ ਕਰਨੀ ਪਊ। ਚੱਲ ਐਂ ਕਰ, ਇਹਨੂੰ ਨਾਲ ਚੱਕ।
ਨਾ ਨਾ ਸਰ ਜੀ, ਮੇਰੇ ਪੁੱਤ ਨੂੰ ਨਾ ਲੈ ਕੇ ਜਾਓ, ਕੋਈ ਕਸੂਰ ਨਹੀਂ ਹੈਗਾ।
ਅਸੀਂ ਮੰਨਦੇ ਹਾਂ ਕਸੂਰ ਨਹੀਂ, ਪਰ ਹਜੇ ਪਤਾ ਵੀ ਨਹੀਂ ਲੱਗਿਆ ਵੀ ਕਾਤਲ ਕੌਣ ਆ, ਨਾਲ ਤਾਂ ਲੈ ਕੇ ਜਾਣਾ ਪਊਗਾ।
ਨਹੀਂ ਨਾ ਲੈ ਕੇ ਜਾਓ ਸਰ।
ਜਨਾਬ ਐ ਨਾ ਕਰੋ ਜਨਾਬ। ਉਹ ਕੋਈ ਨਾ ਬੇਬੇ, ਫਿਕਰ ਨਾ ਕਰ ਬੇਬੇ, ਮੈਨੂੰ ਪਤਾ ਆਪਣੇ ਛੋਟੇ ਨੇ ਕਤਲ ਨਹੀਂ ਕੀਤਾ ਹੈਗਾ। ਕੋਈ ਨਾ ਬੇਬੇ, ਤੂੰ ਬੈਠ।
ਸਰ, ਮੈਂ ਤਾਂ ਜਾ ਸਕਦਾ ਜੀ?
ਦੇਖ, ਜਾ ਤਾਂ ਸਕਦਾਗਾ, ਪਰ ਜਦੋਂ ਲੋੜ ਹੋਈ ਤੈਨੂੰ ਥਾਣੇ ਬੁਲਾਵਾਂਗੇ।
ਕੋਈ ਗੱਲ ਨਹੀਂ ਸਰ, ਮੈਂ ਜਦੋਂ ਕਹੂੰਗਾ ਉਦੋਂ
ਕਿਤੇ ਇਹ ਨਾ ਹੋਵੇ ਪਿੰਡ ਛੱਡ ਕੇ ਭੱਜੇ।
ਨਾ ਨਾ ਜੀ, ਜਦੋਂ ਕਹੋਗੇ ਮੈਂ ਉਦੋਂ ਆ ਜਾਊਂਗਾ ਜੀ।
ਠੀਕ ਆ, ਚੱਲ ਲੈ ਕੇ ਆ ਇਹਨੂੰ।
ਉਹ ਬੇਬੇ, ਤੂੰ ਕਿਉਂ ਰੋਈ ਜਾਨੀ ਆ? ਆਪਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਆਪਣਾ ਕਾਲਾ ਕਤਲ ਨਹੀਂ ਕਰ ਸਕਦਾ, ਉਹ ਵਿਚਾਰਾ ਬੇਕਸੂਰ ਆ।
ਵੇ ਪੁੱਤ, ਉਹ ਤਾਂ ਮੈਂ ਤੇਰੀ ਗੱਲ ਮੰਨਦੀ ਆ ਵੀ ਉਹ ਬੇਕਸੂਰ ਆ, ਪਰ ਉੱਥੇ ਤਾਂ ਚੰਗੇ ਭਲਿਆਂ ਨੂੰ ਮਨਾ ਲੈਂਦੇ ਨੇ, ਮੇਰਾ ਪੁੱਤ ਤਾਂ ਉਹੀ ਭੋਲਾ ਗਾ।
ਕੋਈ ਨਾ ਬੇਬੇ, ਤੂੰ ਟੈਨਸ਼ਨ ਨਾ ਲੈ।
ਆਂਟੀ, ਤੁਸੀਂ ਫਿਕਰ ਨਾ ਕਰੋ, ਕਾਲਾ ਆਪਣਾ ਬੇਕਸੂਰ ਆ, ਕਾਲੇ ਨੂੰ ਆਪਣੇ ਨੂੰ ਕੁਝ ਨਹੀਂ ਕਹਿ ਸਕਦੀ ਪੁਲਿਸ।
ਉਹ ਕਰਨ ਬਾਈ, ਇਹੀ ਤਾਂ ਮੈਂ ਬੇਬੇ ਨੂੰ ਸਮਝਾ ਰਿਹਾ, ਇਹ ਸਮਝਣ ਨੂੰ ਤਿਆਰ ਨਹੀਂ ਹੈਗੀ ਯਾਰ। ਪੁਲਿਸ ਨੇ ਯਾਰ ਇੰਨੀ ਕੁ ਤਾਂ ਪੁੱਛ ਗਿੱਛ ਕਰਨੀ ਓ ਆ।
ਹਾਂ ਬਾਈ, ਕਰਨੀ ਆ ਪੁੱਛ ਗਿੱਛ ਤਾਂ ਯਾਰ।